ਨੂੰ ਅੰਸ਼ਕ ਰੂਪ ਦੇ ਨਾਲ ਖੋਲ੍ਹਿਆ ਜਾਵੇ, ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ। ਸੀਨੀਅਰ ਸਿਟੀਜ਼ਨ, ਸਟੂਡੈਂਟਸ ਅਤੇ ਮਹਿਲਾਵਾਂ ਨੂੰ ਇਹ ਦਿੱਤਾ ਗਿਆ ਹੈ। ਸੋ ਐਂਬੂਲੈਂਸ ਤੇ ਜ਼ਰੂਰੀ ਸੇਵਾਵਾਂ ਦੇ ਲਈ ਇਹ ਰਾਹ ਖੋਲ੍ਹਿਆ ਜਾਵੇ। ਸੋ ਸੀਨੀਅਰ ਸਿਟੀਜ਼ਨ, ਸਟੂਡੈਂਟਸ, ਮਹਿਲਾਵਾਂ ਨੂੰ ਦਿੱਤਾ ਜਾਵੇ ਰਾਹ। ਸੋ ਦੋਹਾਂ ਸੂਬਿਆਂ ਦੇ ਡੀਜੀਪੀਜ਼ ਨੂੰ ਇੱਕ ਹਫ਼ਤੇ ਦੇ ਅੰਦਰ ਮੀਟਿੰਗ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਕਿਸਾਨਾਂ ਦੇ ਨਾਲ ਗੱਲਬਾਤ ਕਈ ਗੈਰ ਸਿਆਸੀ ਪੈਨਲ ਬਣੇ ਨੇ। ਸੋ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ, ਵੱਡਾ ਆਦੇਸ਼ ਦਿੱਤਾ ਗਿਆ, 22 ਅਗਸਤ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਸੋ ਨੈਸ਼ਨਲ ਹਾਈਵੇ ਕੋਈ ਪਾਰਕਿੰਗ ਏਰੀਆ ਨਹੀਂ ਹੈ, ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ। ਮਾਮਲੇ ਦਾ ਜਲਦ ਤੋਂ ਜਲਦ ਨਿਪਟਣਾ ਜ਼ਰੂਰੀ ਹੈ। ਦੋਹਾਂ ਸੂਬਿਆਂ ਦੀ ਪੁਲਿਸ ਆਪਸ ਦੇ ਵਿੱਚ ਮੀਟਿੰਗ ਕਰਕੇ ਕੱਢੇ ਹੱਲ। ਪੰਜਾਬ ਸਰਕਾਰ ਨੇ ਆਜ਼ਾਦ ਕਮੇਟੀ ਦਾ ਕੀਤਾ ਸਮਰਥਨ। ਸੋ ਕਮੇਟੀ ਦੇ ਸਮਰਥਨ ਤੋਂ ਅਸੀਂ ਸਹਿਮਤ ਹਾਂ, ਏਜੀ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ। ਕੋਰਟ ਦੇ ਹੁਕਮਾਂ ਦੇ ਤਹਿਤ ਸਾਡੇ ਕੋਲ ਹੋਰ ਵੀ ਕਈ ਨਾਮ ਨੇ। ਸੋ ਸ਼ੰਭੂ ਬਾਰਡਰ ਨੂੰ ਅੰਸ਼ਕ ਰੂਪ ਦੇ ਨਾਲ ਖੋਲ੍ਹਿਆ ਜਾਵੇ। ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਕਈ ਸਿਆਸੀ ਪੈਨਲ ਵੀ ਜਿਹੜੇ ਕਿ ਬਣਾਏ ਗਏ ਨੇ। ਸੋ ਸੁਹਿਰਦ ਅਤੇ ਸਤਿਕਾਰਤ ਹੱਲ ਕੱਢਿਆ ਜਾਵੇ। ਸੋ ਸ਼ੰਭੂ ਬਾਰਡਰ ਤੇ ਸੁਪਰੀਮ ਕੋਰਟ ਦਾ ਹੈ ਵੱਡਾ ਆਦੇਸ਼। ਸ਼ੰਭੂ ਬਾਰਡਰ ਨੂੰ ਅੰਸ਼ਕ ਰੂਪ ਦੇ ਨਾਲ ਖੋਲ੍ਹਿਆ ਜਾਵੇ। ਐਂਬੂਲੈਂਸ ਤੇ ਜ਼ਰੂਰੀ ਸੇਵਾਵਾਂ ਦੇ ਲਈ ਇਸ ਰਾਹ ਨੂੰ ਖੋਲ੍ਹਿਆ ਜਾਣਾ ਚਾਹੀਦਾ ਹੈ। ਸੋ ਸੁਪਰੀਮ ਕੋਰਟ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ, ਆਦੇਸ਼ ਦਿੱਤਾ ਗਿਆ ਹੈ। ਦੋਹਾਂ ਸੂਬਿਆਂ ਦੇ ਡੀਜੀਪੀਜ਼ ਨੂੰ ਇੱਕ ਹਫ਼ਤੇ ਦੇ ਅੰਦਰ ਮੀਟਿੰਗ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਸੋ ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਕਈ ਪੈਨਲ, ਸਿਆਸੀ ਪੈਨਲ ਵੀ ਬਣੇ ਨੇ। 22 ਅਗਸਤ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਦਿੱਤੀ ਜਾਵੇਗੀ। ਸੋ 22 ਅਗਸਤ ਨੂੰ ਸੁਣਵਾਈ ਹੋਵੇਗੀ। ਸੋ ਸ਼ੰਭੂ ਬਾਰਡਰ ਤੇ ਜਿੱਥੇ ਕਿ ਹਾਈ ਕੋਰਟ ਦੇ ਵੱਲੋਂ ਜਿਹੜੀ ਕਿ ਆਦੇਸ਼ ਦਿੱਤਾ ਗਿਆ ਸੀ ਖੋਲ੍ਹਣ ਦਾ, ਪਰ ਉਸ ਤੋਂ ਬਾਅਦ ਹਰਿਆਣਾ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇਸ ਨੂੰ ਚੁਣੌਤੀ ਦਿੱਤੀ ਗਈ ਸੀ, ਪਰ ਹੁਣ ਜਿਹੜਾ ਕਿ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਕਿ ਇਹ ਵੱਡਾ ਆਦੇਸ਼ ਦਿੱਤਾ ਗਿਆ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਇਹ ਵੱਡਾ ਆਦੇਸ਼ ਹੁਣ ਦਿੱਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ, ਅੰਸ਼ਿਕ ਰੂਪ ਦੇ ਨਾਲ ਖੋਲ੍ਹਿਆ ਜਾਵੇਗਾ ਸ਼ੰਭੂ ਬਾਰਡਰ। ਜੀ।
ਜੀ ਬਿਲਕੁਲ, ਸੁਪਰੀਮ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਸ਼ੰਭੂ ਬਾਰਡਰ ਨੂੰ ਇੱਕ ਤਰਫਾ ਜਿਹੜਾ ਹੈਗਾ ਉਹ ਖੋਲ੍ਹ ਦਿੱਤਾ ਜਾਵੇ ਤੇ ਖਾਸ ਤੌਰ ਤੇ ਜਿਹੜੀ ਐਂਬੂਲੈਂਸ ਸੇਵਾ ਹੈ ਜਾਂ ਫਿਰ ਜਿਵੇਂ ਬਜ਼ੁਰਗ ਮਹਿਲਾਵਾਂ ਜਾਂ ਸਟੂਡੈਂਟਸ ਜਿਹੜੇ ਹੈਗੇ ਨੇ, ਉਹਨਾਂ ਨੂੰ ਨਾ ਰੋਕਿਆ ਜਾਵੇ। ਇਸ ਤਰ੍ਹਾਂ ਦੇ ਨਿਰਦੇਸ਼ ਜਿਹੜੇ ਹੈਗੇ ਨੇ ਉਹ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਜਿਹੜੇ ਡੀਜੀਪੀ ਨੇ ਦੋਵਾਂ ਸਟੇਟ ਦੇ, ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਮੀਟਿੰਗ ਕਰਕੇ ਰਿਪੋਰਟ ਜਿਹੜੀ ਹੈਗੀ ਆ ਸੁਪਰੀਮ ਕੋਰਟ ਨੂੰ ਦੇਣੀ ਹੋਵੇਗੀ। ਇਸ ਤਰ੍ਹਾਂ ਦੇ ਨਿਰਦੇਸ਼ ਜਿਹੜੇ ਹੈਗੇ ਨੇ ਉਹ ਸੁਪਰੀਮ ਕੋਰਟ ਵੱਲੋਂ ਦਿੱਤੇ ਗਏ ਨੇ ਅੱਜ ਤੇ ਅਗਲੀ ਸੁਣਵਾਈ ਮਾਮਲੇ ਦੀ 22 ਅਗਸਤ ਨੂੰ ਤੈਅ ਕੀਤੀ ਗਈ ਹੈ।
ਜੀ ਬਿਲਕੁਲ, ਜੇ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਆਦੇਸ਼ ਦਿੱਤਾ ਗਿਆ, ਸੋ ਇੱਕ ਕਮੇਟੀ ਵੀ ਜਿਹੜੀ ਕਿ ਰੱਖੀ ਗਈ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਕਿ ਏਜੀ ਨੇ ਪੰਜਾਬ ਸਰਕਾਰ ਦੇ ਵੱਲੋਂ, ਉਹਨਾਂ ਦੇ ਵੱਲੋਂ ਹਾਲਾਂਕਿ ਸਮਰਥਨ ਵੀ ਕੀਤਾ ਗਿਆ ਜਿਹੜੇ ਕਿ ਕਮੇਟੀ ਬਣਾਈ ਗਈ ਹੈ। ਜੀ।
ਬਿਲਕੁਲ, ਇਹ ਕਮੇਟੀ ਵੀ ਜਿਹੜੀ ਹੈਗੀ ਹੈ ਦੋਵੇਂ ਸੂਬਿਆਂ ਦੇ ਅਧਿਕਾਰੀਆਂ ਦੀ ਗਠਿਤ ਕਰਨ ਵਾਸਤੇ ਸੁਪਰੀਮ ਕੋਰਟ ਵੱਲੋਂ ਨਿਰਦੇਸ਼ ਹੋਏ ਸਨ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਰਡਰ ਦਾ ਮਾਮਲਾ ਹੈ, ਉਸ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਸ ਥਾਂ ਤੋਂ ਹਰ ਰੋਜ਼ ਦੋਵੇਂ ਸੂਬਿਆਂ ਦੇ ਆਉਂਦੇ ਜਾਂਦੇ ਨੇ ਤੇ ਕਾਫੀ ਜ਼ਿਆਦਾ ਲੋਕਾਂ ਦੇ ਬਿਜ਼ਨਸ ਦੇ ਉੱਤੇ ਵੀ ਪ੍ਰਭਾਵ ਜਿਹੜਾ ਹੈਗਾ ਇਸਦਾ ਦੇਖਣ ਨੂੰ ਮਿਲ ਰਿਹਾ ਸੀ।
ਜੀ ਬਿਲਕੁਲ, ਜੀ ਬਿਲਕੁਲ,
ਇਸ ਕਰਕੇ ਇਸ ਨੂੰ ਖੋਲ੍ਹਣ ਵਾਸਤੇ ਯਾਚਿਕਾ ਜਿਹੜੀ ਹੈਗੀ ਆ ਉਹ ਦਰਜ ਕੀਤੀ ਗਈ ਸੀ।
ਤੇ ਹੁਣ ਜਿਸ ਤਰ੍ਹਾਂ ਦੇ ਨਾਲ ਆਦੇਸ਼ ਆਏ ਨੇ ਤਾਂ ਇੱਕ ਵੱਡੀ ਰਾਹਤ ਜਿਹੜੀ ਹੈਗੀ ਹੈ ਉਹ ਆਂਸ਼ਿਕ ਰੂਪ ਵਿੱਚ ਲੋਕਾਂ ਨੂੰ ਮਿਲਣ ਜਾ ਰਹੀ ਹੈ।
ਜੀ ਬਿਲਕੁਲ, ਜਿਹੜਾ ਕਿ ਹੁਣ ਤਾਂ ਅੰਸ਼ਿਕ ਰੂਪ ਦੇ ਨਾਲ ਖੋਲ੍ਹਿਆ ਜਾਵੇਗਾ। ਸੋ 22 ਅਗਸਤ ਨੂੰ ਹੋਵੇਗੀ ਸੁਣਵਾਈ। ਸੋ ਕੀ ਲੱਗਦਾ ਹੈ ਕਿ ਜਿਹੜਾ ਕਿ ਹਰਿਆਣਾ ਸਰਕਾਰ ਦੇ ਵੱਲੋਂ ਚੁਣੌਤੀ ਦਿੱਤੀ ਗਈ ਸੁਪਰੀਮ ਕੋਰਟ ਦੇ ਵਿੱਚ, ਸੋ ਕੀ ਹੁਣ ਪੂਰਨ ਤੌਰ ਤੇ ਖੋਲ੍ਹਿਆ ਜਾ ਸਕਦਾ ਹੈ?
ਦੇਖੋ, ਡਿਪੈਂਡ ਕਰੇਗਾ ਕਿ ਦੋਵੇਂ ਸੂਬਿਆਂ ਦੇ ਜਿਹੜੇ ਡੀਜੀਪੀ ਨੇ ਉਹ ਆਪਣੀ ਮੀਟਿੰਗ ਕਰਕੇ ਕਿਸ ਸਿੱਟੇ ਤੇ ਪਹੁੰਚਦੇ ਨੇ ਤੇ ਕਿਸ ਤਰ੍ਹਾਂ ਦੀ ਰਿਪੋਰਟ ਜਿਹੜੀ ਹੈਗੀ ਆ ਉਹ ਸੁਪਰੀਮ ਕੋਰਟ ਦੇ ਵਿੱਚ ਦਿੰਦੇ ਨੇ। ਉਸ ਤੋਂ ਬਾਅਦ ਹੀ ਸੁਪਰੀਮ ਕੋਰਟ ਜਿਹੜਾ ਹੈਗਾ ਉਸ ਰਿਪੋਰਟ ਦੇ ਆਧਾਰ ਤੇ ਅੱਗੇ ਕੋਈ ਫੈਸਲਾ ਜਿਹੜਾ ਹੈਗਾ ਉਹ ਕਰੇਗਾ।
ਜੀ ਬਿਲਕੁਲ, ਪਰ ਹੁਣ ਇਹ ਵੱਡਾ ਆਦੇਸ਼, ਬਲਕਿ ਜਿਹੜੀ ਕਿ ਰਾਹਤ ਵਾਲੀ ਖਬਰ ਹੈ ਲੋਕਾਂ ਦੇ ਲਈ, ਕਿਉਂਕਿ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਵਪਾਰ ਤੇ ਵੀ ਇਸ ਦਾ ਕਾਫੀ ਅਸਰ ਪੈਂਦਾ ਸੀ। ਸੋ ਬਹੁਤ ਬਹੁਤ ਸ਼ੁਕਰੀਆ ਕੁਲਵੀਰ ਜੀ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸ਼ੰਭੂ ਬਾਰਡਰ ਨੂੰ ਹੁਣ ਅੰਸ਼ਿਕ ਰੂਪ ਦੇ ਵਿੱਚ ਖੋਲ੍ਹਿਆ ਜਾਵੇਗਾ।
शंभू बॉर्डर खोलने को लेकर जो याचिका हमने हाई कोर्ट में डाली थी, उसको चुनौती दी गई थी हरियाणा सरकार द्वारा, उसको लेकर आज सुप्रीम कोर्ट में सुनवाई हुई। हम अप्रिशिएट करते हैं आज सुप्रीम कोर्ट को हरियाणा सरकार और पंजाब सरकार ने कुछ नाम दिए। उन नामों में हरियाणा से जस्टिस नवाब सिंह, पूर्व डीजीपी बीएस संधू, सुरजीत सिंह जी आईएएस, देवेंद्र शर्मा जी और हरबंस सिंह जी मोहाली से। अभी डिटेल्ड आपको सारा मैं बताऊंगा। और पंजाब से भी कुछ एग्रीकल्चरिस्ट थे, उनके नाम दिए गए, हरियाणा से भी कुछ नाम दिए गए। और कहीं ना कहीं कोर्ट ने हरियाणा और पंजाब को अप्रिशिएट किया कि उन्होंने एक फेयर तरीके से ये नाम दिए हैं। उसके बाद जो आज मेन चीज हमने कहा कि कोर्ट को कि एम्बुलेंस के लिए, जनरल पब्लिक के लिए, जो लोकल आते हैं वहां से लोग, उनके लिए एक पार्शियल रूट खोल दिया जाए, टेम्परेरी पैसेज दे दिया जाए। इस पर सुप्रीम कोर्ट ने कहा कि हरियाणा पंजाब के डीजीपी एमिकेबली बैठकर इस बात को सेटल करें और उसमें एसएसपी पटियाला और एसएसपी अंबाला और कमिश्नर्स बैठें और इसको बात को खत्म करें। और पंजाब को बड़ा आदेश सुप्रीम कोर्ट के द्वारा दिया गया कि जो भी ट्रैक्टर ट्राली वहां पर खड़ी है, पंजाब सरकार आश्वस्त करे कि वह ट्रैक्टर ट्राली वहां से हटे। सुप्रीम कोर्ट ने बड़ी चीज कही कि ट्रैक्टर लगाना हाईवे कोई पार्किंग नहीं है। सुप्रीम कोर्ट ने बड़ा एक अपना वर्डिक्ट दिया कि highways are not for parking। तो मैं सुप्रीम कोर्ट के इन डिसीजंस का, जो भी सुप्रीम कोर्ट ने ये पॉइंट्स रखे हैं, इनका मैं स्वागत करता हूं। और मुझे एक हफ्ते का टाइम दिया गया है, 22 अगस्त को इस मामले में अगली सुनवाई होगी। बहुत लंबी बहस चली, कहीं ना कहीं जो एजी पंजाब थे उन्हें भी आज कहा कि काफी परेशानी हो रही है लोगों को, और हमारे द्वारा भी यही पॉइंट रखा गया था टेम्परेरी पैसेज खोलने के लिए, एम्बुलेंस को रास्ता देने के लिए। और जो जनरल पब्लिक अंबाला से शंभू जाती है, पंजाब की तरफ जाती है, और पंजाब से जो अंबाला की तरफ लोग आ रहे हैं, क्योंकि अंबाला एशिया का सबसे बड़ा हब है कपड़ा मार्केट, वहां पर लोग नहीं आ रहे। हमारा अंबाला भुखमरी की कगार पर आ गया था। तमाम चीजें हमने सुप्रीम कोर्ट को ये बताई हुई थी। अब हमें आशा है कि एक हफ्ते का टाइम दिया गया है। अब सुप्रीम कोर्ट ने जो डोर है वो हरियाणा और पंजाब के हाथों में सौंप दी है। मुझे लगता है कि हरियाणा और पंजाब की सरकार जनहित में, लोगों के हित में, जो लोग भूखमरी की कगार पर आ गए हैं उनके हित में अपने डीजीपी को, एसएसपी को ऑर्डर करेंगे कि ये बॉर्डर खोला जाए। 22 अगस्त के लिए ये मामला रखा गया है और इसके अंदर स्पेसिफिक कहा गया कि एम्बुलेंस के लिए, जनरल पब्लिक के लिए और जो लोकल लोग हैं, जैसे कि अंबाला के लोग हैं जो शंभू जाते हैं और शंभू से हजारों लोग हैं जो अंबाला की तरफ आते हैं, इन तमाम लोगों के लिए शंभू बॉर्डर खोला जाना चाहिए। तो सुप्रीम कोर्ट कहीं ना कहीं आज मुझे लगा कि सुप्रीम कोर्ट से हमें 22 अगस्त तक इस बॉर्डर को हम खुलवाएं।